Wattan Di Mitti NEWS CHANNEL ਵੇਖ ਰਹੇ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਵਾਜੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਹਿਜੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਜੈਕਾਰਾ ਬੁਲੰਦ ਕਰੀਏ। ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਪਿਆਰੇ ਸਾਧ ਸੰਗਤ ਜੀ, ਅੱਜ ਤੁਸੀਂ ਵੇਖ ਰਹੇ ਹੋ ਜੀ ਪ੍ਰੋਗਰਾਮ Wattan Di Mitti NEWS CHANNEL ਦਾ ਖਾਸ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਇੱਕ ਖਾਸ ਮੁਲਾਕਾਤ ਵਿੱਚ ਅੱਜ ਮੈਂ ਤੁਹਾਡੇ ਰੂਬਰੂ ਕਰਨ ਲੱਗਾ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਸ਼ਖਸੀਅਤਾਂ। ਉਹ ਤਿੰਨੇ ਸ਼ਖਸੀਅਤਾਂ ਬਹੁਤ ਹੀ ਸਤਿਕਾਰਯੋਗ ਨੇ। ਇੱਕ ਤਾਂ ਸਾਡੇ ਹਰਮਨ ਪਿਆਰੇ ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਤੇ ਉਹਨਾਂ ਦੇ ਨਾਲ ਜਥੇਦਾਰ ਜੀ ਬਾਬਾ ਜੀ ਇੰਦਰਜੀਤ ਸਿੰਘ ਜੀ ਢੋਲਣ ਸਾਹਿਬ, ਤੇ ਉਹਨਾਂ ਦੇ ਨਾਲ ਬਹੁਤ ਹੀ ਕਥਾਵਾਚਕ ਨੇ, ਬੜੇ ਸਤਿਕਾਰਯੋਗ ਕਥਾਵਾਚਕ ਨੇ ਔਰ ਸਤਿਕਾਰਯੋਗ ਸ਼ਖਸੀਅਤ ਨੇ ਔਰ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੇ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਸਾਹਿਬ।
ਸਰਦਾਰ ਇੰਦਰਜੀਤ ਇੰਦਰਜੀਤ ਸਿੰਘ ਢੋਲਣ।
ਤੇ ਅੱਜ ਦਾ ਅਸੀਂ ਗੱਲਬਾਤ ਕਰ ਰਹੇ ਹਾਂ ਜੀ ਕਿ ਸ਼੍ਰੋਮਣੀ ਸ਼ਹੀਦ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਆ ਰਿਹਾ। ਇਹ ਜਨਮ ਦਿਹਾੜਾ ਕਿਹੜੀ ਤਰੀਕ ਤੇ ਆ ਰਿਹਾ, ਕਿਹੜੇ ਮਹਿਮਾਨ ਪਹੁੰਚ ਰਹੇ ਨੇ ਔਰ ਕਿਹੜੇ ਨਗਰ ਵਿੱਚ ਹੋ ਰਿਹਾ, ਇਸ ਸੰਬੰਧੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ ਇਹਨਾਂ ਸ਼ਖਸੀਅਤਾਂ ਦੇ ਨਾਲ। ਸਭ ਤੋਂ ਪਹਿਲਾਂ ਜੀ ਇੱਕ ਸਵਾਲ ਮੈਂ ਕਰ ਰਿਹਾ ਜੀ ਸਰਦਾਰ ਤਰਸੇਮ ਸਿੰਘ ਸਿਆਲਕਾ ਸਾਹਿਬ। ਸਿਆਲਕਾ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਸਾਂਝੀ ਕਰੀਏ ਸੰਗਤਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਿਆਲਕਾ ਸਾਹਿਬ, ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਤੁਹਾਡੇ ਨਗਰ ਵਿੱਚ ਮਨਾਇਆ ਜਾ ਰਿਹਾ, ਤਾਂ ਇਹ ਸੰਗਤਾਂ ਨਾਲ ਵਚਨ ਸਾਂਝੇ ਕਰੋ ਜੀ।
ਧੰਨ ਧੰਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਤਿੰਨ ਸੌ ਚੌਂਹਠਵਾਂ ਆ, ਉਹ ਬੜੇ ਅਦਬ ਤੇ ਸਤਿਕਾਰ ਨਾਲ ਸਮੁੱਚੇ ਦੇਸ਼ ਦੀਆਂ ਸੰਗਤਾਂ ਜਿਹੜੀਆਂ ਵੱਡੀ ਪੱਧਰ ਤੇ ਚਾਰ ਪੰਜ ਸਤੰਬਰ ਨੂੰ ਜਿਹੜੀਆਂ ਮਨਾ ਰਹੀਆਂ ਨੇ। ਉਹ ਬਾਬਾ ਜੀ ਦਾ ਤਪਸਥਾਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਮਨਾਇਆ ਜਾਂਦਾ ਤੇ ਐਤਕਾਂ ਵੀ ਬੜੇ ਅਦਬ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਨਗਰ ਕੀਰਤਨਾਂ ਦੇ ਰੂਪ ਦੇ ਵਿੱਚ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਵਿੱਚ ਜਾਂਦੀਆਂ, ਜਿਹਦੀ ਦਾਸ ਵੱਲੋਂ ਵੀ ਐਤਕਾਂ ਚਾਰ ਸਤੰਬਰ ਨੂੰ ਬਹੁਤ ਵੱਡੀ ਗਿਣਤੀ ਵਿੱਚ ਸਮੁੱਚੇ ਮਾਝੇ ਦੀ ਧਰਤੀ ਤੋਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਅਗਵਾਈ ਹੇਠ ਤੇ ਪੰਜ ਪਿਆਰਿਆਂ ਦੀ ਜੋ ਅਗਵਾਈ ਹੇਠ ਜਿਹੜਾ ਉਹ ਨਗਰ ਕੀਰਤਨ ਚਾਰ ਤਰੀਕ ਨੂੰ ਇੱਥੋਂ ਸਿਆਲਕੇ ਪਿੰਡ ਤੋਂ ਆਰੰਭ ਹੋ ਕੇ ਸਵੇਰੇ ਨੌਂ ਵਜੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਅਰਦਾਸ ਕਰਨਗੇ। ਅਰਦਾਸ ਉਪਰੰਤ ਸੰਗਤਾਂ ਜਿਹੜੀਆਂ ਜੈਕਾਰੇ ਸਾਹਿਬ ਦੀਆਂ ਗੁਰੂ ਮਹਾਰਾਜ ਦਾ ਜਾਪ ਕਰਦੀਆਂ ਸਵੇਰੇ ਨੌਂ ਵਜੇ ਇੱਥੋਂ ਰਵਾਨਾ ਹੋਣਗੀਆਂ ਤੇ ਸਿਆਲਕੇ ਪਿੰਡ ਤੋਂ ਨੌਂ ਵਜੇ ਰਵਾਨਾ ਹੋ ਕੇ ਵਾਇਆ ਮੱਤੇਵਾਲ, ਮਹਿਤਾ ਚੌਂਕ, ਘੁਮਾਣ, ਸ੍ਰੀ ਹਰਗੋਬਿੰਦਪੁਰ, ਟਾਂਡਾ, ਤੇ ਆਪਣਾ ਹੁਸ਼ਿਆਰਪੁਰ, ਮਾਲਪੁਰ, ਨੂਰਪੁਰ ਥਾਣੀ ਹੁੰਦੇ ਹੋਏ ਗੜ੍ਹਸ਼ੰਕਰ ਵਾਇਆ ਅਨੰਦਪੁਰ ਸਾਹਿਬ ਸ਼ਾਮ ਨੂੰ ਪਹੁੰਚੇਗਾ।
ਹਾਂਜੀ, ਇਹਨੇ ਤਰਸੇਮ ਸਿੰਘ ਜੀ ਸਿਆਲਕਾ ਔਰ ਇਹਨਾਂ ਦੇ ਨਾਲ ਹੀ ਸਾਡੇ ਇੰਦਰਜੀਤ ਸਿੰਘ ਜੀ ਢੋਲਣ ਸਾਹਿਬ। ਅ, ਸਭ ਤੋਂ ਪਹਿਲਾਂ ਜੀ ਆਪਣਾ ਸ- ਸੰਗਤਾਂ ਨਾਲ ਵਿਚਾਰ ਸਾਂਝੇ ਕਰੋ ਜੀ। ਆਪਣਾ ਪਹਿਲਾਂ ਅਹੁਦਾ ਦੱਸੋ ਜੀ, ਤੁਸੀਂ ਜੋ ਸੇਵਾ ਕਰ ਰਹੇ ਹੋ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਗੁਰਪੁਰਬ ਅ, ਸੰਗਤਾਂ ਦੇ ਸਹਿਯੋਗ ਸਦਕਾ ਤੁਸੀਂ ਖੜਨਾ ਹੈ, ਤੇ ਕੀ ਵਿ- ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਜੀ?
ਸਭ ਤੋਂ ਪਹਿਲਾਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਗੁਰਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Wattan Di Mitti CHANNEL ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਅੱਜ ਪਿੰਡ ਸਿਆਲਕਾ ਵਿਖੇ ਪਹੁੰਚ ਕੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤਿੰਨ ਸੌ ਚੌਂਹਠਵੇਂ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਅੱਜ ਭਾਈ ਸਾਹਿਬ ਭਾਈ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਨਾਲ ਵਿਚਾਰ ਕੀਤੇ ਔਰ ਦਾਸ ਨੂੰ ਵੀ ਜਿਹੜਾ ਇੰਦਰਜੀਤ ਸਿੰਘ ਟੋਲਨ ਨੂੰ ਵੀ ਵਿਚਾਰ ਕਰਨ ਦਾ ਜਿਹੜਾ ਮੌਕਾ ਦਿੱਤਾ ਜੀ।
ਹਾਂਜੀ ਟੋਲਣ ਸਾਹਿਬ, ਇੱਕ ਤਾਂ ਸਿਆਲਕਾ ਸਾਹਿਬ ਨੇ ਦੱਸ ਦਿੱਤਾ, ਇਹਦੇ ਵਿੱਚ ਜਿਹੜੇ ਪਹੁੰਚ ਰਹੇ ਰਾਗੀ ਆ, ਕੀਰਤਨੀ ਹੈ, ਕ- ਕਵੀਸ਼ਰ ਆ, ਉਹ ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਜੀ?
ਵੇਖੋ ਜੀ, ਇਹ ਸਾਰੇ ਇੰਤਜ਼ਾਮ ਹੀ ਅਹ, ਸਿਆਲਕਾ ਪਿੰਡ ਵਿੱਚ ਕੀਤੇ ਗਏ ਨੇ ਤੇ ਇਹ ਜਿਹੜਾ ਪ੍ਰਕਾਸ਼ ਦਿਹਾੜਾ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ, ਭਾਰਤ ਦੇ ਸ- ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਜਿਸ ਜਿਸ ਤਰ੍ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਨੇ ਹੁਣੇ ਦੱਸ ਹੀ ਦਿੱਤਾ ਹੈ, ਭਾਈ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜੀ ਅਹ, ਰਵਾਨਾ ਕਰਨਗੇ ਅਰਦਾਸ ਕਰਕੇ ਔਰ ਵਾਹਿਗੁਰੂ ਦਾ ਜਾਪ ਕਰਦੇ ਹੋਏ ਚਾਰ ਤਰੀਕ ਨੂੰ ਜਿਹੜਾ ਰਵਾਨਾ ਹੋ ਕੇ ਅਸੀਂ ਅਨੰਦਪੁਰ ਸਾਹਿਬ ਪਹੁੰਚਾਂਗੇ ਔਰ ਉੱਥੇ ਵੀ ਸਾਡੇ ਬਹੁਤ ਵਧੀਆ ਇੰਤਜ਼ਾਮ ਨੇ। ਸੋ ਇਹ ਜਿਹੜਾ ਸਭ ਕੁਝ ਕਾ- ਕਾਰਜ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਹੋ ਰਿਹਾ ਤੇ ਅਕਾਲ ਪੁਰਖ ਆਪ ਹੀ ਇਹ ਜਿਹੜਾ ਕਰ ਰਹੇ ਨੇ।
ਅਖੰਡ ਪਾਠ ਸਾਹਿਬ ਦੀ ਜਿਹੜੀ ਆਰੰਭਤਾ ਉਹ ਕਦੋਂ ਹੋਣੀ ਹੈ ਜੀ?
ਇਹ ਜੀ ਇਕੱਤੀ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੈ ਤੇ ਦੋ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ ਤੇ ਉਸ ਤੋਂ ਉਪਰੰਤ ਅਸੀਂ ਤਿੰਨ ਤਰੀਕ ਨੂੰ ਆਪਣੀਆਂ ਤਿਆਰੀਆਂ ਕਰਾਂਗੇ ਨਗਰ ਕੀਰਤਨ ਦੀਆਂ ਔਰ ਚਾਰ ਤਰੀਕ ਨੂੰ ਰਵਾਨਾ ਹੋ ਜਾਵਾਂਗੇ ਜੀ।
ਹਾਂਜੀ ਹਾਂਜੀ ਹਾਂ ਸੰਗਤ ਜੀ, ਮੇਰੇ ਨਾਲ ਇਸ ਵਕਤ ਮੌਜੂਦ ਨੇ ਅ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਕਰਨ ਨੰਗਲ ਸਾਹਿਬ। ਤਾਂ ਅ, ਕਰਨ ਨੰਗਲ ਸਾਹਿਬ, ਅ, ਜਿਸ ਤਰ੍ਹਾਂ ਸਹਿਯੋਗ ਕਰੀਏ, ਸਿਆਲਕਾ ਸਾਹਿਬ ਸਹਿਯੋਗ ਕਰ ਰਹੇ ਨੇ, ਤੇ ਤੁਹਾਡਾ ਇਹਦੇ ਵਿੱਚ ਕੀ ਸਹਿਯੋਗ ਹੈ, ਕਿਸ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ ਟਰਸਟ ਵੱਲੋਂ?
ਹਾਂਜੀ, ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹ ਤੇ ਸਿਆਲਕਾ ਸਾਹਿਬ ਦੀ ਬੜੀ ਵੱਡੀ ਜ਼ਿੰਮੇਵਾਰੀ ਆ। ਇਹ ਨਗਰ ਕੀਰਤਨ ਜਿਹੜਾ ਅੱਜ ਦਾ ਨਹੀਂ ਨਿਕਲ ਰਿਹਾ, ਉੱਨੀ ਸੌ ਪਚਾਨਵੇਂ ਤੋਂ ਸ਼ੁਰੂ ਹੋਇਆ ਸੀ। ਇਹ ਗ- ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਜੋ ਇੰਨਾ ਪ੍ਰਚਾਰ ਕੀਤਾ ਨਾ, ਬਹੁਤ ਜ਼ਿਆਦਾ ਪ੍ਰਚਾਰ ਕੀਤਾ। ਤੋ ਇਹਨਾਂ ਨੂੰ ਸਿਰਫ ਅੱਠ ਸੱਤ ਅੱਠ ਸਾਲ ਇਹਨਾਂ ਗਾਇਬ ਰਿਹਾ ਤੇ ਐਤਕਾਂ ਫਿਰ ਇਹ ਬਾਬਾ ਜੀਵਨ ਸਿੰਘ ਦਾ ਜਿਹੜਾ ਨਗਰ ਅਹ, ਕੀਰਤਨ ਮਨਾ ਰਹੇ ਆ, ਪ੍ਰਕਾਸ਼ ਜਿਹੜਾ ਮਨਾ ਰਹੇ ਆ। ਇੱਕ ਮੈਂ ਹੋਰ ਇੱਕ ਬੇਨਤੀ ਕਰਦਾ ਕਿ ਇੱਕ ਹੋਰ ਆ, ਇੱਕ ਸਾਢੇ ਤਿੰਨ ਸੌ ਸਾਲਾ ਵੀ ਨਾਲ ਆ ਰਿਹਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗ- ਕਲਗੀਧਰ ਪਾਤਸ਼ਾਹ ਨੇ ਅਹ, ਖਿਤਾਬ ਦਿੱਤਾ ਸੀ, ਇੱਕ ਖਿਤਾਬ ਦਾ ਕੋਈ ਸਾਢੇ ਤਿੰਨ ਸੌ ਸਾਲ ਹੋ ਗਿਆ ਖਿਤਾਬ ਦਿੱਤੇ ਨੂੰ। ਔਰ ਦੂਸਰਾ ਵਾ ਕਿ ਉਹ ਉਸ ਦਿਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਬਾਬਾ ਸਦਾ ਨੰਦ ਸ਼ਹੀਦੀ ਦਿਹਾੜਾ ਵੀ ਹੈਗਾ, ਇਹ ਵੀ ਹੈਗਾ। ਔਰ ਇਹਨਾਂ ਦਾ ਪ੍ਰ- ਅਹ ਜਿਹੜਾ ਵਾ ਸ਼ਹੀਦੀ ਦਿਹਾੜਾ ਮਨਾਉਣਾ ਵਾ ਤੇ ਬਾਬਾ ਜੀਵਨ ਸਿੰਘ ਦਾ ਜਿਹੜਾ ਵਾ ਅਹ ਸਾਢੇ ਤਿੰਨ ਸੌ ਸਾਲਾ, ਜੋ ਕਿ ਰੰਗੇਟਾ ਗੁਰੂ ਕਾ ਬੇਟਾ, ਉਹ ਵੀ ਨਾਲ ਹੀ ਆ ਰਿਹਾ, ਤੇ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਜਿਹੜਾ ਜਿਹੜਾ ਤਿੰਨ ਸੌ ਚੌਂਹਠ ਵਾ, ਉਹ ਵੀ ਆ ਰਿਹਾ ਵਾ। ਔਰ ਇਹ ਜਿਹੜੀ ਅਹ ਜਿਹੜੀ ਦੇਣ ਆ, ਇਹ ਬਹੁਤ ਵੱਡੀ ਦੇਣ ਆ ਕਿ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਨੇ ਮਾਲਕ ਦੀ, ਪ੍ਰਭੂ ਪ੍ਰਮਾਤਮਾ ਦੀ, ਉਹ ਇਹ ਦਿਨ ਮਨਾ ਸਕਦੇ ਆ, ਹਰ ਸਾਲ ਦਿਨ ਨਹੀਂ ਮਨਾ ਸਕਦੇ।
ਹਾਂਜੀ ਸਾਧ ਸੰਗਤ ਜੀ, ਆਪਾਂ ਫਿਰ ਸਿ- ਸਿਆਲਕਾ ਸਾਹਿਬ ਤੇ ਆਉਂਦੇ ਹਾਂ। ਸਿਆਲਕਾ ਸਾਹਿਬ, ਅ, ਆਪਾਂ ਜ਼ਿਕਰ ਕਰ ਸੀ ਕਿ ਤਿੰਨ ਜਿਹੜੀ ਆਰੰਭਤਾ ਸੀ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ, ਉੱਥ ਤੁਸੀਂ ਹੀ ਲਗਭਗ ਮੇਰੇ ਖਿਆਲ ਸ਼ੁਰੂ ਕੀਤੀ ਆ, ਤੇ ਕੀ ਕਾਰਨ ਇਹ ਰਹੇ ਨੇ ਕਿ ਵਿੱਚੋਂ ਕਹਿੰਦੇ ਨੇ ਵੀ ਵਿੱਚ ਗੈਪ ਵੀ ਆ ਗਿਆ? ਆਫ ਕੈਮਰੇ ਤੇ ਆਪਾਂ ਗੱਲ ਕਰ ਰਹੇ ਸੀ, ਕੀ ਕਾਰਨ ਰਹੇ ਸਮਝਦੇ ਹੋ?
ਉੱਨੀ ਸੌ ਪਚਾਨਵੇਂ ਤੋਂ ਸ਼ੁਰੂ ਕੀਤਾ ਜੀ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ। ਪਹਿਲਾ ਨਗਰ ਕੀਰਤਨ ਸੀ ਅਹ, ਆਪਣੇ ਅੰਮ੍ਰਿਤਸਰ ਨਵੀਂ ਆਬਾਦੀ ਤੋਂ ਸ਼ੁਰੂ ਕੀਤਾ। ਮੈਂ ਔਰ ਸਰਦਾਰ ਨਿਰਮਲ ਸਿੰਘ ਜੀ ਵਣੀਏ ਕੇ ਔਰ ਸਰਦਾਰ ਕਰਤਾਰ ਸਿੰਘ ਜੀ ਅਨਗੜ੍ਹ ਤੇ ਗੁਰਚਰਨ ਸਿੰਘ ਜੀ ਸੂਰਾ, ਜੈਲਦਾਰ ਪਰਿਵਾਰ ਚੋਂ, ਜ਼ਿਮੀਂਦਾਰ ਪਰਿਵਾਰ ਚੋਂ, ਉਹਨਾਂ ਚੌਵਾਂ ਨੇ ਰਲ ਕੇ ਪਹਿਲੋਂ ਸ਼ੁਰੂਆਤ ਕੀਤੀ ਨਗਰ ਕੀਰਤਨ ਜਿਹੜੇ ਸੱਚ ਤੋਂ ਸਵੇਰੇ ਆਪਾਂ ਕਰਦੇ ਹੁੰਦੇ ਆ ਜੀ ਪ੍ਰਭਾਤ ਫੇਰੀਆਂ ਜੀ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ।
ਹਾਂਜੀ ਹਾਂਜੀ
ਉਹਦੇ ਤੋਂ ਬਾਅਦ ਨਵੀਂ ਆਬਾਦੀ ਤੋਂ ਨਗਰ ਕੀਰਤਨ ਰਵਾਨਾ ਕੀਤਾ। ਸਤਿਕਾਰਯੋਗ ਮਹਾਂਪੁਰਸ਼ ਸੱਚਖੰਡ ਵਾਸੀ ਬਾਬਾ ਠਾਕਰ ਸਿੰਘ ਜੀ ਮਹਾਰਾਜ ਮੁਖੀ ਦਮਦਮੀ ਟਕਸਾਲ ਵਾਲਿਆਂ ਨੇ ਆ ਕੇ ਰਵਾਨਾ ਕੀਤਾ ਅਰਦਾਸ ਕਰਕੇ ਆਪਣੇ ਹੱਥੀਂ। ਤੇ ਉਸ ਤੋਂ ਬਾਅਦ ਗਿਆਰਾਂ ਦੇ ਕਰੀਬ ਜਿਹੜੇ ਨਗਰ ਕੀਰਤਨ ਨੇ ਉਹ ਸਿਆਲਕਾ ਪਿੰਡ ਤੋਂ ਗੱਗੋਮਾਹਲ ਗਏ। ਬਾਬਾ ਜੀ ਦਾ ਜਨਮ ਸਥਾਨ ਆ ਅਜਨਾਲੇ ਹਲਕੇ ਦੇ ਬਾਰਡਰ ਤੇ ਗੱਗੋਮਾਹਲ ਆ, ਉੱਥੇ ਗਿਆਰਾਂ ਦੇ ਕਰੀਬ ਲੈ ਗਏ।
ਹਾਂਜੀ
ਔਰ ਦੋ ਹਜ਼ਾਰ ਸੱਤ ਤੋਂ ਲੈ ਕੇ ਅਠਾਰਾਂ ਤੱਕ ਜਿਹੜੇ ਨਗਰ ਕੀਰਤਨ ਉਹ ਸ੍ਰੀ ਅਨੰਦਪੁਰ ਸਾਹਿਬ ਸਿਆਲਕਾ ਗੁਰਦੁਆਰਾ ਬਾਬਾ ਜੀਵਨ ਸਿੰਘ ਆਰੰਭ ਹੋ ਕੇ ਇਹ ਅਨੰਦਪੁਰ ਸਾਹਿਬ ਜਾਂਦੇ ਰਹੇ ਆ। ਦੋ ਹਜ਼ਾਰ ਅਠਾਰਾਂ ਤੋਂ ਮੇਰੇ ਪਰਿਵਾਰ 'ਚ ਬਹੁਤ ਵੱਡੀ ਇੱਕ ਘਟਨਾ ਵਾਪਰੀ, ਜਿਸ ਨੇ ਸਾਡੇ ਪਰਿਵਾਰ ਦਾ ਜਿਹੜਾ ਜੀਵਨ ਪੱਧਰ ਹੀ ਜਿਹੜਾ ਉਥਲ-ਪੁਥਲ ਕਰਕੇ ਰੱਖ ਦਿੱਤਾ, ਜਿਸ ਕਾਰਨ ਕਰਕੇ ਸੱਤ ਅੱਠ ਸਾਲ ਜਿਹੜਾ ਬਾਬਾ ਜੀ ਦਾ ਦਿਹਾੜਾ ਮਨਾਉਣ ਤੋਂ ਸਮਰੱਥ ਰਹੇ ਆ ਪਰਿਵਾਰ। ਔਰ ਐਤਕਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਸੱਜਣਾ ਮਿੱਤਰਾਂ ਨੇ ਵੀ ਹੌਸਲਾ ਦਿੱਤਾ ਵੀ ਸਿਆਲਕਾ ਜੀ ਜਿਹੜਾ ਉਪਰਾਲਾ ਤੁਸੀਂ ਕਰਦੇ ਰਹੇ ਜੀ, ਉਹਨੂੰ ਤਗੜੇ ਹੋ ਕੇ ਕਰੋ।
ਹੁਣ ਹੁਣ
ਗੁਰੂ ਮਹਾਰਾਜ ਸਮਰੱਥ ਆ, ਜਿਹੜਾ ਘਾਟ ਪਈ ਆ ਇਹ ਘਾਟਾਂ ਵਾਧਾ ਗੁਰੂ ਮਹਾਰਾਜ ਜੀ ਪੂਰੀਆਂ ਕਰ ਸਕਦਾ। ਤੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਪਰਸੋਂ ਹੀ ਮੈਂ ਸ੍ਰੀ ਅਨੰਦਪੁਰ ਸਾਹਿਬ ਸਮੇਤ ਪਰਿਵਾਰ ਜਾ ਕੇ ਬਾਬਾ ਜੀ ਦੇ ਤਪ ਸਥਾਨ ਤੇ ਅਰਦਾਸ ਕੀਤੀ, ਆਸ਼ੀਰਵਾਦ ਲਿਆ ਕਿ ਬਾਬਾ ਜੀ ਕਿਰਪਾ ਕਰੋ, ਜੇ ਕਿਤੇ ਜ਼ਿੰਦਗੀ 'ਚ ਵਿਚਰਦਿਆਂ ਕੋਈ ਭੁੱਲਾਂ ਹੋ ਗਈਆਂ ਤੇ ਮਾਫ ਕੀਤਾ ਜਾਵੇ, ਅਰਦਾਸ ਕਰੋ ਚੜ੍ਹਦੀ ਕਲਾ ਜੀ। ਕਿ ਜਿਹੜਾ ਕਾਰਜ ਐਤਕਾਂ ਪਿੰਡ ਸਿਆਲਕਾ ਤੋਂ ਦੁਬਾਰਾ ਅਠਾਰਾਂ ਤੋਂ ਬਾਅਦ ਜਿਹੜਾ ਬੰਦ ਹੋਇਆ ਸੀ, ਉਹ ਕਰ ਰਹੇ ਆ, ਉਹਦੇ 'ਚ ਮਿਹਰ ਭਰਿਆ ਹੱਥ ਰੱਖ ਕੇ ਆਪ ਸਾਰੀ ਸੇਵਾ ਜਿਹੜੀ ਉਹ ਤੁਹਾਡੇ ਤੋਂ ਲੈਣੀ ਆ, ਉਹਦੇ ਲਈ ਅਰਦਾਸ ਬੇਨਤੀ ਕਰਾ ਕੇ ਆ ਸਮੇਤ ਪਰਿਵਾਰ ਜਾ ਕੇ।
ਅਹ ਕੀ ਲੱਗਦਾ ਜੀ, ਕਿੰਨੀ ਕੁ ਸੰਗਤ ਦੀ ਆਉਣ ਦੀ ਸੰਭਾਵਨਾ ਲੱਗਦੀ ਤੁਹਾਨੂੰ ਵੀ ਕਿੰਨੀ ਕੁ ਸੰਗਤ ਆ ਜਾਊਗੀ?
ਇਹ ਭਾਈ ਸਾਹਿਬ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਕਿ ਜਦੋਂ ਵੀ ਕਿਤੇ ਕੋਈ ਕਾਰਜ ਆਰੰਭ ਕੀਤਾ ਤੇ ਸੰਗਤਾਂ ਨੇ ਬੇਹੱਦ ਜਿੱਥੇ ਗੁਰੂ ਮਹਾਰਾਜ ਪ੍ਰਤੀ ਅਦਬ ਤੇ ਸਤਿਕਾਰ ਭੇਟ ਕੀਤਾ, ਉੱਥੇ ਸਾਰੇ ਸਾਡੀ ਜਿਹੜੀ ਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਜਾਂ ਚੈਰੀਟੇਬਲ ਟਰਸਟ ਸਿਆਲਕਾ ਨਾਲ ਜੁੜੇ ਸਾਰੇ, ਜਿਵੇਂ ਸਾਡੇ ਬੁਲਾਰੇ ਆ ਦੋਵੇਂ ਮਾਝੇ ਦੀ ਧਰਤੀ ਤੋਂ ਸਰਦਾਰ ਇੰਦਰਜੀਤ ਸਿੰਘ ਢੋਲਣ ਜੀ, ਕੈਰੋਂ ਨੰਗਲ ਸਾਹਿਬ, ਇਹ ਸਾਰੇ ਸਾਡੀ ਜਿਹੜੀ ਟੀਮ ਹੈ ਸਮੁੱਚੇ ਮਾਝੇ 'ਚ ਵਿਚਰ ਰਹੀ ਆ, ਸਾਰੇ ਪ੍ਰਚਾਰ ਕਰ ਰਹੇ ਆ।
ਹੂੰ
ਬਹੁਤ ਵੱਡੀ ਸੈਂਕੜਿਆਂ ਦੀ ਗਿਣਤੀ 'ਚ ਨਹੀਂ, ਆਪ ਉਸ ਦਿਨ ਖੁਦ ਵੇਖ ਕੇ ਤੁਸੀਂ ਇਹ ਚੀਜ਼ ਨੂੰ ਜਿਹੜੇ ਲਫ਼ਜ਼ ਮੈਂ ਅੱਜ ਬੋਲ ਰਿਹਾ, ਗੁਰੂ ਕਿਰਪਾ ਕਰਨ ਕਿ ਬਹੁਤ ਵੱਡੀ ਤਾਦਾਦ 'ਚ ਇੱਕ ਇਤਿਹਾਸਕ ਨਗਰ ਕੀਰਤਨ ਸਾਬਤ ਹੋਏਗਾ।
ਜੇ ਆਪਾਂ ਗੱਲ ਕਰੀਏ ਜੀ ਸੰਗਤਾਂ ਨੇ ਕਿੱਥੇ ਪਹੁੰਚਣਾ, ਉੱਥੇ ਕੋਈ ਸਿਆਸੀ ਸ਼ਖਸੀਅਤਾਂ ਜੇ ਜੇਕਰ ਕਰੀਏ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚਣ ਦੀ ਸੰਭਾਵਨਾ ਹੋਈ?
ਇਹ ਭਾਈ ਸਾਹਿਬ ਇਹ ਸਮਾਂ ਆਉਣ ਦਿਓ ਤੁਸੀਂ, ਗੁਰੂ ਦੀ ਬਖਸ਼ਿਸ਼ ਹੈ। ਬਾਬਾ ਜੀ ਦੀ ਜਿੱਡੀ ਵੱਡੀ ਕੁਰਬਾਨੀ, ਜਿੱਡਾ ਵੱਡਾ ਉਹਨਾਂ ਨੇ ਇਤਿਹਾਸ ਰਚਿਆ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਦਾ ਸੀਸ ਦਿੱਲੀ ਤੋਂ ਲੈ ਕੇ ਪੈਦਲ ਨੰਗੇ ਪੈਰੀਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ, ਕਿੰਨੀਆਂ ਰਾਤਾਂ ਉਹਨਾਂ ਕੱਟੀਆਂ, ਕਿੰਨੇ ਜੰਗਲ ਬੇਲਿਆਂ 'ਚ ਹੋ ਕੇ ਆਏ ਆ। ਉਹਨਾਂ ਦੀ ਕੀਤੀ ਕੁਰਬਾਨੀ ਦਾ ਹਾ ਜਿੱਥੇ ਸਿੱਖ ਪੰਥ ਤੇ ਸਤਿਕਾਰ ਕਰਦਾ ਕਰਦਾ ਸਮੁੱਚੀ ਦੁਨੀਆ 'ਚ ਨਹੀਂ ਵਰਲਡ 'ਚ ਬਾਬਾ ਜੀਵਨ ਸਿੰਘ ਜੀ ਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਪਿਆਰ ਕਰਨ ਵਾਲੀਆਂ ਜਿੰਨੀਆਂ ਵੀ ਗੁਰਸਿੱਖ ਨਾਮ ਲੇਵਾ ਸਿੱਖ ਸੰਗਤਾਂ ਆ ਜਾਂ ਦੂਜੇ ਵੀ ਚਿਹਰੇ ਹੈਗੇ ਆ, ਉਹ ਸਾਰੇ ਵੱਡੀ ਗਿਣਤੀ ਵਿੱਚ ਬਾਬਾ ਜੀ ਦੀ ਕੀਤੀ ਕੁਰਬਾਨੀ ਨੂੰ ਧਿਆਨ 'ਚ ਰੱਖਦੇ ਅਦਬ ਤੇ ਸਤਿਕਾਰ ਦੇ ਕੇ ਅਨੰਦਪੁਰ ਸਾਹਿਬ ਮੱਥਾ ਟੇਕਣ ਜ਼ਰੂਰ ਜਾਣਗੇ, ਨਤਮਸਤਕ ਹੋਣਗੇ ਬਾਬਾ ਜੀ ਦੇ ਤਪ ਸਥਾਨ ਤੇ।
ਹਾਂਜੀ ਤੋਲਨ ਸਾਹਿਬ, ਅਹ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਕਿ ਸੰਗਤਾਂ ਵਾਸਤੇ ਕਿਸ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਕਿ ਜੋ ਨਗਰ ਕੀਰਤਨ ਦੇ ਵਿੱਚ ਹੈਗੀਆਂ ਤੁਹਾਡੀਆਂ?
ਹਾਂਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਕਿ ਪਹਿਲਾਂ ਦੱਸ ਚੁੱਕੇ ਕਿ ਨਗਰ ਸਿਆਲਕਾ ਦੇ ਵਿੱਚੋਂ ਅਸੀਂ ਨਗਰ ਕੀਰਤਨ ਲੈ ਕੇ ਜਾ ਰਹੇ ਹਾਂ ਤੇ ਇੱਥੇ ਸੰਗਤਾਂ ਨੂੰ ਬੇਨਤੀ ਹੈ ਕਿ ਬੱਸਾਂ ਦਾ, ਗੱਡੀਆਂ ਦਾ ਪੂਰਾ ਪ੍ਰਬੰਧ ਆ, ਹੁੰਮ ਹੁਮਾ ਕੇ ਸੰਗਤਾਂ ਪਹੁੰਚਣ ਔਰ ਰਸਤੇ ਵਿੱਚ ਜਿੱਥੇ ਸਟੇ ਆ ਉੱਥੇ ਜਲ ਪਾਣੀ ਦਾ ਵੀ ਪ੍ਰੋਗਰਾਮ ਵੀਰਾਂ ਨੇ ਕੀਤਾ, ਸਾਡੀ ਸੰਗਤ ਨੇ ਕੀਤਾ ਹੈ। ਔਰ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਵੱਧ ਤੋਂ ਵੱਧ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਕਿਉਂਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਇੱਕ ਬਹੁਤ ਵੱਡੀ ਕੁਰਬਾਨੀ ਆ। ਜਿਸ ਤਰ੍ਹਾਂ ਕਿ ਮੇਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਨੇ ਪਹਿਲਾਂ ਦੱਸ ਦਿੱਤਾ ਹੈ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਛਾਤੀ ਦੇ ਨਾਲ ਲਾ ਕੇ ਅਦਬ ਤੇ ਸਤਿਕਾਰ ਨਾਲ ਨੰਗੇ ਪੈਰੀਂ ਤਿੰਨ ਸੌ ਪੈਂਹਠ ਕਿਲੋਮੀਟਰ ਦਾ ਜਿਹੜਾ ਸਫ਼ਰ ਆ ਤੇ ਉਹ ਉਹਨਾਂ ਜੰਗਲਾਂ ਬੇਲਿਆਂ ਵਿੱਚੋਂ ਕੱਢਿਆ ਤੇ ਉਹਨਾਂ ਦਾ ਬਹੁਤ ਸਤਿਕਾਰ ਆ। ਤੇ ਇਹ ਸਤਿਕਾਰ ਸਮੁੱਚੇ ਸੰਚਾਰ ਸੰਸਾਰ ਜਿਹੜਾ ਹੈ ਬਹੁਤ ਸ਼ਰਧਾ ਭਾਵਨਾ ਨਾਲ ਬਾਬਾ ਜੀਵਨ ਸਿੰਘ ਦਾ ਸਤਿਕਾਰ ਕਰਦੇ ਆ। ਔਰ ਬੇਨਤੀ ਕਰਦਾ ਦਾਸ ਸਮੁੱਚੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੀਆਂ ਔਰ ਭਾਰਤ ਦੀਆਂ ਸੰਗਤਾਂ ਨੂੰ ਕਿ ਇਸ ਜਨਮ ਦਿਹਾੜੇ ਨੂੰ ਆਪਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਏਕਤਾ ਕਰਕੇ ਇੱਕ ਮੁੱਠ ਇਕਜੁੱਟ ਹੋ ਕੇ ਚੜ੍ਹਦੀ ਕਲਾ ਨਾਲ ਆਪਣੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਜਿਹੜਾ ਤਿੰਨ ਸੌ ਚੌਂਹਠਵਾਂ ਪ੍ਰਕਾਸ਼ ਦਿਹਾੜਾ ਮਨਾਈਏ। ਬਾਬਾ ਜੀਵਨ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ ਸਿੱਖ ਧਰਮ ਨੂੰ ਔਰ ਸਿੱਖ ਧਰਮ ਦੇ ਵਿੱਚ ਵਿਸ਼ਾਲ ਨਾਂ ਆ। ਤੇ ਇਹ ਨਹੀਂ ਕਿ ਬਾਬਾ ਜੀਵਨ ਸਿੰਘ, ਬਾਬਾ ਜੀਵਨ ਸਿੰਘ ਦਾ ਪੂਰਾ ਹੀ ਪਰਿਵਾਰ ਪਹਿਲੇ ਪਾਤਸ਼ਾਹ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸਿੱਖ ਪੰਥ ਦੇ ਨਾਲ ਰਿਹਾ ਹੈ ਔਰ ਸਾਰੇ ਗੁਰੂ ਸਾਹਿਬਾਨਾਂ ਦਾ ਜਿਹੜਾ ਆਸ਼ੀਰਵਾਦ ਲਿਆ ਹੈ। ਔਰ ਸੰਗਤਾਂ ਨੂੰ ਬੇਨਤੀ ਆ, ਹੱਥ ਜੋੜ ਕੇ ਅਪੀਲ ਆ, ਬੇਨਤੀ ਆ, ਰਿਕੁਐਸਟ ਆ ਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਵਿੱਚ ਪਹੁੰਚ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਵੱਧ ਤੋਂ ਵੱਧ ਸੰਗਤਾਂ ਪਹੁੰਚਣ ਨਗਰ ਸਿਆਲਕਾ ਤੋਂ। ਸੋ ਇੰਨੀਆਂ ਬੇਨਤੀਆਂ ਨਾਲ ਫਤਿਹ ਦੀ ਅਰਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਸਨ ਅ, ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ ਔਰ ਇਹਨਾਂ ਦੇ ਨਾਲ ਇੰਦਰਜੀਤ ਸਿੰਘ ਜੀ ਧੋਲਨ ਸਾਹਿਬ ਔਰ ਬਲਵਿੰਦਰ ਸਿੰਘ ਜੀ ਕਰਨ ਨੰਗਲ। ਔਰ ਅਸੀਂ ਗੱਲਬਾਤ ਕਰ ਰਹੇ ਸੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਨ ਦੀਆਂ। ਤਾਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਸਾਡੇ Wattan Di Mitti ਦੀ ਸਮੁੱਚੀ ਟੀਮ ਵੱਲੋਂ ਕਿ ਤੁਸੀਂ ਵੱਧ ਤੋਂ ਵੱਧ ਪਿੰਡ ਸਿਆਲਕੇ ਵਿੱਚ ਚਾਰ ਤਰੀਕ ਨੂੰ ਜ਼ਰੂਰ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣਾ ਹੈ ਔਰ ਧੰਨ ਧੰਨ ਬਾਬਾ ਜੀਵਨ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅ, ਨਗਰ ਕੀਰਤਨ ਦੇ ਨਾਲ ਅ, ਚੱਲਣਾ। ਤਾਂ ਤੁਹਾਨੂੰ ਅੱਜ ਦੀ ਗੱਲਬਾਤ ਕਿਵੇਂ ਦੀ ਲੱਗੀ ਆ, ਅ, ਆਪਣੇ ਸੁਝਾਅ ਦੇਣੇ, ਲਾਈਕ ਕਰਨਾ, ਸ਼ੇਅਰ ਕਰਨਾ ਔਰ ਵੀਡੀਓ ਨੂੰ ਕਮੈਂਟ ਕਰਨਾ। ਅ, ਨਛੱਤਰ ਪੰਧੇਰ, ਗਗਨ ਸ਼ਰਮਾ ਅਤੇ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।